ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਆ ਭਰਾ ਮੇਰੇ ਤਲਵੰਡੀ ਸਾਬੋ ਦੀਪ ਕੋਲੇ, ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਆ। ਤਲਵੰਡੀ ਸਾਬੋ ਹਰ ਬੁੱਧਵਾਰ ਮੇਲਾ ਲੱਗਦਾ ਤੇ ਪੂਰੇ ਘੈਂਟ ਟਰੈਕਟਰ ਆ ਬਾਈ ਕੋਲੇ। ਤੇ ਬਾਈ ਨਾਲ ਤੁਹਾਡੀ ਆਪਾਂ ਕਰਾਉਂਦੇ ਆ ਗੱਲਬਾਤ ਦੀਪ ਨਾਲ। ਤੇ ਬਾਈ ਕੋਲੇ ਹੈਗੇ 10-12 ਟਰੈਕਟਰ ਤੇ ਦੀਪ ਨਾਲ ਕਰਾਉਂਦੇ ਆ ਗੱਲਬਾਤ। ਹੋਰ ਦੀਪ, ਕੀ ਹਾਲ ਹੈ?
ਠੀਕ ਠਾਕ ਭੁੱਲਰਾ, ਹੋਰ ਵਧੀਆ ਬਾਈ, ਠੀਕ ਆ?
ਓਕੇ ਜਮਾ।
ਵਧੀਆ ਬਾਈ, ਚੜ੍ਹਦੀ ਕਲਾ। ਤੁਸੀਂ ਸੁਣਾਓ ਬਾਈ, ਠੀਕ ਹੋ?
ਫਸਲਬਾੜੀ?
ਵਧੀਆ ਬਾਈ, ਚੜ੍ਹਦੀ ਕਲਾ।
ਝੋਨਾ ਝਾਨਾ ਚੰਗਾ?
ਹਾਂ, ਆਪਣੇ ਤਾਂ ਫਿਰ ਮੀਂਹ ਮੂੰਹ ਕਰਕੇ ਵੀ ਨੁਕਸਾਨ ਨਹੀਂ ਹੋਇਆ।
ਹਾਂ, ਸਹੀ ਗੱਲ ਹੈ ਨਾ।
ਚੰਗੀ ਆਪਣੇ ਤਾਂ, ਕਿ ਨਹੀਂ?
ਉਧਰ ਫਾਜ਼ਿਲਕਾ ਕੰਨੀ ਕਹਿੰਦੇ ਫੇਰ ਆ ਗਏ ਹੜ੍ਹ ਹੁੜ।
ਕਹਿੰਦੇ ਆ ਯਾਰ, ਸੁਣਿਆ ਯਾਰ ਬਾਈ, ਆ ਗੱਲਾਂ ਹੀ ਕਰੀ ਜਾਂਦੇ ਸੀ ਹੁਣ ਇੱਥੇ।
ਹਾਂ, ਜਮਾ ਵਧੀਆ।
ਤੂੰ ਦੱਸ, ਹੋਰ ਸੈੱਟ ਹੱਥ ਤੇਰਾ?
ਤੇ ਕੈ ਟਰੈਕਟਰ ਆਪਣੇ ਕੋਲੇ?
ਤੇ ਟਰੈਕਟਰ ਹੈਗੇ ਆ ਬਾਈ ਅੱਜ 8-10।
ਹਾਂ, ਤੇ ਛੋਟੇ ਵੀ ਆ।
ਵੱਡੇ ਵੀ ਆ ਤੇ ਛੋਟੇ ਵੀ ਆ, ਤੇ ਕੁਛ ਕੁ ਵਿੱਚ ਇੱਕ ਦੋ ਟਰੈਕਟਰ ਪੁਰਾਣੇ ਆ, ਕੁਛ ਬਾਕੀ ਨਵੇਂ ਆ।
ਠੀਕ ਆ।
ਠੀਕ ਆ, ਤੇ ਟਰੈਕਟਰਾਂ ਦੇ ਰੇਟ ਉਹ ਬੋਲਾਂਗੇ ਬਾਈ ਜਿਹੜੇ ਕਿਤੋਂ ਮਿਲਣ।
ਹਾਂ, ਸਹੀ ਗੱਲ ਹੈ।
ਤੇ ਬਾਕੀ ਰੇਟ ਦੱਸੇ ਹੋਇਆ ਜਦੋਂ ਬਾਈ ਘਟਾਇਓ, ਮਾਣ ਤਾਣ ਹੀ ਹੋਊ ਦੱਸੇ ਹੋਇਆ।
ਹਾਂ, ਤੇ ਪਹਿਲਾਂ ਦੱਸ ਫੋਰਡ।
ਆ ਜਾ ਬਾਈ, ਫੋਰਡ ਤੋਂ ਆ ਜਾ 3600 ਚੋਂ। 94 ਮਾਡਲ ਆ ਬਾਈ ਟਰੈਕਟਰ, ਸਾਰਾ ਰੀਜਨਲ ਆ ਭੁੱਲਰਾ ਇਹ।
ਹਾਂ,
ਬੰਪਰ ਨੂੰ ਛੱਡ ਕੇ A to Z ਸਾਰਾ ਰੀਜਨਲ ਆ ਬਾਈ।
94। ਹਾਂ,
ਮਗਰਿਆੜ ਚੈੱਕ ਕਰਾ ਦੇ ਟਰੈਕਟਰ ਦੇ।
ਸਾਰਾ।
ਟਾਇਰ ਹੈਗਾ ਮੂਹਰਲੇ 40 ਕੁ ਪੈਸੇ, ਮਗਰਲੇ ਹੈਗਾ 60 65 ਪੈਸੇ BKT ਦੇ ਬਾਈ।
ਹਾਂ
36 10 ਵਾਲਾ ਪੰਪ ਲੱਗਿਆ ਹੋਇਆ ਬਾਈ ਟਰੈਕਟਰ ਦਾ।
ਹਾਂ, ਐ ਜਮਾ ਨਾ।
ਤੇ ਟਰੈਕਟਰ ਤੂੰ ਐਂ ਦਿਖਾ, ਸਾਰਾ ਜੈਨੂਅਨ ਪਿਆ, ਜੈਨੂਅਨ। ਜਿੱਥੇ ਕਿਤੇ ਜਾ ਰਿਹਾ ਨਾ ਆਪਾਂ ਬਾਈ, ਟੱਚਿੰਗ ਨਹੀਂ ਕਰਾਈ।
ਸਹੀ ਗੱਲ ਹੈ, ਸਾਰਾ ਓਰੀਜਨਲ ਆ।
ਲਾਈਟਾਂ ਲੈ ਕੇ ਯਾਰ ਸਾਰਾ ਕੁਝ ਨਾਲ ਦਾ ਟਰੈਕਟਰ ਦੇ।
ਹਾਂ, ਜਮਾ ਕੋਕਾ ਪੀਸ ਆ ਭਰਾ ਮੇਰੇ।
ਹੋਰ ਦੱਸ,
ਦੇਖੋ ਟਰੈਕਟਰ, ਮਗਰਿਆੜ ਮਗਰੂੜ ਦੇਖੋ, ਜਮਾ ਸਾਰਾ ਬਾਈ ਕਹਿੰਦਾ ਓਰੀਜਨਲ ਆ। ਤੇ ਛਤਰੀ ਛਤਰੀ ਹੈ ਨਹੀਂ,
ਨਾਲ ਦਾ ਬਾਈ ਸਾਰਾ ਸਮਾਨ ਟਰੈਕਟਰ ਦੇ। ਨਾ ਐਵੇਂ ਚੱਕਿਆ ਬਾਈ, ਜੂ ਪਾਈਪ ਲੱਗੀ ਸੀ, ਫਾਈਬਰ ਵਾਲੀ ਲੱਗੀ ਸੀ, ਉਹ ਵਾਲੇ ਲਾ ਲਈ ਬਾਈ।
ਐਵੇਂ ਜੀ ਕੀ ਹੈ। ਠੀਕ ਆ।
ਇੱਧਰਲੀ ਸਾਈਡ ਦਾ ਵੀ ਦਿਖਾ ਦੇ, ਇੱਧਰਲੀ ਸਾਈਡ ਦਾ ਵੀ ਐਂ ਪਿਆ ਗਾ ਸਾਰਾ ਟਰੈਕਟਰ।
ਟਰੈਕਟਰ ਦੇਖ ਯਾਰ ਤੁਸੀਂ, ਐ ਜਮਾ ਨਾ ਟਰੈਕਟਰ ਕੀ ਆ, ਸੋਨੇ ਦੀ ਮੋਹਰ ਹੀ ਆ ਨਾ।
ਵੱਡੀ ਬੈਟਰੀ ਆ ਬਾਈ ਨਾਲ, ਕਿਤੋਂ ਲੀਕ ਨਹੀਂ ਸ਼ੀਕ ਨਹੀਂ।
ਹਾਂ
ਮਿਸਤਰੀ ਲਿਆ ਹੋਵੇ ਬਾਈ ਟਰੈਕਟਰ ਨੂੰ ਬੰਦਾ, ਚੈੱਕ ਕਰਕੇ ਲੈ ਜੇ।
ਹਾਂ,
ਬ੍ਰੇਕਾਂ ਦਾ ਇੰਨਾ ਚੰਗਾ ਛੱਡ ਗੱਲਾਂ।
ਅੱਛਾ, ਹਾਂ ਹਾਂ ਹਾਂ, ਅੱਛਾ।
ਅਗਲਾ ਕਹਿੰਦਾ ਫੋਰਡ ਤੇ ਬ੍ਰੇਕ ਨਹੀਂ ਨਾ, ਇਹ ਰਗੜ ਮਾਰਦਾ, ਐਡਾ ਚੰਗਾ ਬਾਈ ਇਹ। ਨਾ ਤਾਂ ਪੂਰਾ ਬਲੋ ਆ।
ਮੇਰੇ ਕੋਲੇ ਸੀਗਾ ਫੋਰਡ, ਉਹਦੇ ਮੰਨ ਕੇ ਚੱਲ ਬ੍ਰੇਕ ਨਹੀਂ ਲੱਗੇ ਸੀ ਕਿਸੇ ਤੋਂ।
ਹੂੰ ਹੂੰ ਠੀਕ ਆ,
ਜਦੋਂ ਕਰਾ ਲੈਂਦੇ ਸੀ ਲੋਟ, ਉਹਦੀ ਬਸ ਮਹੀਨੇ ਕੁ ਬਾਅਦ ਫੇਰ ਉਹ ਵੀ ਹੋ ਜਾਂਦਾ ਸੀ।
ਠੀਕ ਆ। ਨਹੀਂ, ਬ੍ਰੇਕਾਂ ਦਾ ਤਾਂ ਬਹੁਤ ਚੰਗਾ ਬਾਈ, ਮਹੀਨੇ ਵਾਂਗੂ ਤਾਂ ਆਪਣੇ ਕੋਲ ਹੀ ਹੋ ਗਿਆ ਟਰੈਕਟਰ ਨੂੰ।
ਹੁਣ ਤਾਂ ਸੁੱਕੇ ਸੱਕੇ ਜਿਹੇ ਲੱਗਣ ਲੱਗ ਗਏ ਹਨਾ।
ਠੀਕ ਆ, ਇਹਦਾ ਮੰਨ ਕੇ ਚੱਲ ਯਾਰ ਤੂੰ ਮਹੀਨਾ ਤਾਂ ਆਪਣੇ ਕੋਲੇ ਹੋ ਗਿਆ।
ਹਾਂ,
ਗੇਅਰ ਇੰਜਨ ਦਾ ਤਾਂ ਐਡਾ ਚੰਗਾ ਨਾ ਯਾਰ, ਚਾਹੇ ਵਾਹ ਕੇ ਲੈ ਜੀ।
ਅੱਛਾ, ਜਮਾ।
ਹਾਂ, ਤੇ ਰੇਟ ਇਹਦਾ ਬਾਈ ਲੈਣ ਦੇਣ ਵਾਲੇ ਦੱਸਾਂਗੇ, ਤੇ ਮਾਣ ਤਾਣ ਨਹੀਂ ਕਰਾਂਗੇ ਬਾਈ, ਬਾਹਲਾ ਨਹੀਂ ਫਰਕ।
ਹਾਂ, ਇਹ 94 ਮਾਡਲ ਆ, 1,70,000 ਡਿਮਾਂਡ ਆ।
94 ਮਾਡਲ ਆ ਬਾਈ, ਇੱਕੋ ਰੇਟ ਕਹਾਂਗੇ ਬਾਈ, ਨਾ ਘੱਟ ਨਾ ਵੱਧ।
ਹਾਂ ਹਾਂ, 1,40,000 ਦਾ ਭਰਾ ਮੇਰੇ।
1,40,000 ਦਾ ਬਾਈ। ਆ ਜਾ ਅੱਗੇ, ਤੂੰ ਆ ਦਿਖਾ ਕੇ ਨਾ, ਇਹ ਤੂੰ ਚੈੱਕ ਕਰਾ ਮਾੜਾ ਜਿਹਾ ਕਰਾ, ਚੈੱਕ ਕਰਾ ਪਹਿਲਾਂ ਟਰੈਕਟਰ ਸਾਰਾ ਵਾਢੇ ਲਾ।
ਹੋਰ ਦੇਖੋ ਫਕਾਰਾ ਹੀ ਮਾਰਦਾ ਆ। ਕਿੱਧਰੋਂ ਲਿਆਂਦਾ ਓਏ ਕੋਕਾ ਪੀਸ ਹੈ? ਇਹਦਾ ਟਰੈਕਟਰ ਹੀ ਪਤੰਦਰਾ ਜਮਾਂ ਨਵਾਂ ਹੀ ਚੱਕੀ ਫਿਰਦਾ।
ਮਾਡਲ ਵੀ ਫੇਰ ਦੱਸਾਂਗੇ ਤੇ ਰੇਟ ਵੀ ਮਗਰੋਂ ਦੱਸਾਂਗੇ, ਸਾਰਾ ਚੈੱਕ ਕਰਾ A to Z।
ਦੇਖ ਟਰੈਕਟਰ ਹੀ ਭਰਾ ਮੇਰੇ ਨਾਲ ਦੇਖੋ, 16 17 ਮਾਡਲ ਵਰਗਾ।
ਟਾਇਰ ਵੀ ਦਿਖਾ ਦੇ ਬਾਈ, ਕਿਸੇ ਪਾਸੇ ਮਰਦਾ ਨਹੀਂ ਟਰੈਕਟਰ, ਚੈੱਕ ਕਰਾ ਦੇ।
ਮਗਰਿਆੜ ਮਗਰੂੜ ਦੇਖੋ ਜਮਾ ਨਾ। ਇਹਦਾ ਕੋਕਾ ਪੀਸ ਹੀ ਪਤਾ ਨਹੀਂ ਕਿੱਥੋਂ ਲਿਆ ਚੱਕ ਕੇ।
ਮੈਂ ਕੋਈ 2000 ਮਾਡਲ ਨਹੀਂ ਦਿੰਦਾ ਇਹਨਾਂ ਦਾ। ਹੋਰ ਦੱਸ, ਹਾਈ ਸਪੀਡ ਟਰੈਕਟਰ ਆ ਬਾਈ ਇਹ।
ਸਹੀ ਗੱਲ ਹੈ। 17 18 17 ਮਾਡਲ ਵਾਂਗੂ ਲੱਗਦਾ। ਕਿਹੜਾ ਮਾਡਲ ਹੈ ਇਹ?
ਟਰੈਕਟਰ 2007 ਮਾਡਲ ਬਾਈ, 7-6 ਮਾਡਲ ਆ ਇਹ, 6-7 ਚ।
7।
ਹਾਂ,
ਤੇ
ਤੇ ਟਾਇਰ ਹੈਗੇ ਮੂਹਰਲੇ ਅੱਧੇ ਕੁ ਬਾਈ, ਮਗਰਲੇ ਹੈਗੇ 60-65 ਪੈਸੇ।
ਸਹੀ ਗੱਲ ਆ, ਟਰੈਕਟਰ ਹੀ ਨਾ ਜਮਾ ਸੋਨੇ ਦੀ ਚਿੜੀ ਆ।
ਚੈੱਕ ਕਰਾ ਦੇ ਮਾੜਾ ਟਰੈਕਟਰ ਸਮਾਰ ਕੇ, ਕੋਈ ਐ ਭੁਲੇਖਾ ਨਾ ਰਹਿ ਜੇ, ਕੋਈ ਬਾਹਰਲਾ ਨੰਬਰ ਨਹੀਂ ਬਾਈ ਦਿੰਦਾ।
ਮਗਰਾੜਾਂ ਮਗਰੂੜਾਂ ਕੰਨੀ ਦੇਖੋ ਜਮਾ ਨਾ।
ਪਿੱਛੇ ਦੀ ਲਿਆ, ਚੈੱਕ ਕਰਾ ਦੇ ਕਿਤੋਂ ਲੀਕ ਨਹੀਂ ਸ਼ੀਕ ਨਹੀਂ ਬਾਈ, ਤੇਲ ਟਰੈਕਟਰ ਦਾ ਬਦਲਿਆ ਹੋਇਆ ਸਾਰਾ।
ਇੱਧਰ ਰਿੰਬਾ ਕੰਨੀ। ਹਾਂ, ਦੇਖੋ ਕਰਾ।
ਠੀਕ ਆ ਬਾਈ, ਬਾਹ ਕੇ ਤਸੱਲੀ ਕਰਕੇ ਲੈ ਜੇ, ਨਾ ਕੋਈ ਬਲੋ ਆ ਇਹਦੀ, ਨਾ ਕੋਈ ਸ਼ਲੋ ਆ।
ਕਿੱਥੋਂ ਚੱਕ ਕੇ ਲਿਆਏ ਇਹ?
ਬਾਹਰਲਾ ਨੰਬਰ ਨਹੀਂ ਦਿੰਦਾ ਬਾਈ ਇਹ ਦਾ।
ਸਹੀ ਗੱਲ ਹੈ। ਇਹ ਪੰਜਾਬ ਆ ਕਿ ਹਰਿਆਣਾ?
ਹੋਰ ਦੱਸ। HR number ਆ ਬਾਈ ਇਹਦਾ, ਐਫੀਡੇਵਿਟ ਮਿਲੂਗਾ, ਨਾ ਹੁੰਦਾ ਨਹੀਂ ਇਹ, ਕਾਪੀ ਕਾਗਜ਼ਾਂ ਦਾ ਇੱਕ ਨੰਬਰ ਆ।
ਹਰਿਆਣਾ। ਹਾਂ, ਜਮਾ ਸੋਨੇ ਦੀ ਮੋਹਰ ਹੀ ਆ ਭਰਾ ਮੇਰੇ, ਦੇਖੋ ਮਗਰੈੜਾ ਮਗਰੂੜਾ ਕੰਨੀਓ ਜਮਾ ਕੋਕਾ ਵੀ ਸੀ ਆ ਤੇ ਬੜਾ ਸੋਹਣਾ ਟਰੈਕਟਰ ਆ ਯਾਰ, ਘੈਂਟ ਗੱਲਬਾਤ ਆ।
ਮੈਂ ਕਿਹਾ ਮਣਕਾ ਹੀ ਆ ਜਮਾ, ਹੋਰ ਦੱਸ ਯਾਰ। ਤੇ ਇੱਧਰ ਦੀ ਲੈ ਮਾੜਾ ਰੇਟ ਤੇ ਮਾਡਲ ਚੈੱਕ ਕਰਾ ਇਹਦਾ ਮਾੜਾ ਜਿਹਾ।
ਇੱਧਰ ਲਿਆਉਣਾ, ਜਮਾ ਸੋਨੇ ਦੀ। ਇਹ ਸੀ ਮਾਡਲ ਆ ਓਏ, ਤੇ ਲੱਗਦਾ 15-16 ਵਾਂਗੂ ਆ ਹਨਾ।
ਮਾਡਲ 6 ਆ ਬਾਈ ਟਰੈਕਟਰ, 15 15 ਹੀ ਹੀ ਲਾਉਂਦਾ ਬਾਈ ਟਰੈਕਟਰ,
ਤੇ ਰੰਗ ਦੇਖੋ ਯਾਰ ਤੁਸੀਂ ਆ ਜਮਾ।
ਸਾਰਾ ਓਰੀਜਨਲ ਆ ਬਾਈ।
ਹਾਂ, 1,80,000 ਡਿਮਾਂਡ ਆ। ਕਿੰਨੇ ਦਾ ਕਰ ਦਾਂਗੇ?
ਇੱਕੋ ਰੇਟ ਕਹਾਂਗੇ ਬਾਈ ਇਹਦਾ, ਨਾ ਘੱਟ ਨਾ ਵੱਧ, 1,65,000 ਦਾ ਬਾਈ।
ਹਾਂ, 1.65 ਦਾ।
ਇੰਨੇ ਟਾਇਰਾਂ 'ਚ ਕੋਈ 2000 ਮਾਡਲ ਨਹੀਂ ਦਿੰਦਾ ਇੰਨੇ ਰੰਗ ਵਾਲਾ।
ਸਹੀ ਗੱਲ ਆ, ਲੁੱਟ ਲਓ ਭਰਾ ਮੇਰੋ ਮੇਲਾ। ਬੜਾ ਘੈਂਟ ਟਰੈਕਟਰ ਆ ਯਾਰ, ਸੋ ਸੂ ਕਰਨੀ ਤਾਂ ਇੰਨਾ ਸਾਫ਼ ਹੈ ਨਾ, ਗੱਲ ਹੀ ਕਰਦੇ ਯਾਰ।
ਮੌਕਾ ਹੀ ਆ ਸਾਂਭ ਲਓ ਬਾਈ। ਆ ਜਾ ਉਰੇ ਲਿਆ, 2000 ਮਾਡਲ ਨਹੀਂ ਦਿੰਦਾ ਕੋਈ ਇੰਨੇ ਦਾ।
ਹਾਂ, ਬੜਾ ਚੰਗਾ ਟਰੈਕਟਰ ਆ।
ਅੱਗੇ ਦੂਰੇ ਲਿਆ, ਡਬਲ ਕਲੱਚ ਤੇ ਲਿਆ ਉਰੇ।
ਬਹੁਤਾ ਏ। ਇਦੋਂ ਬਾਅਦ ਆ ਗਿਆ ਸੋਨੇ ਦੀ ਮੋਹਰ ਡਬਲ ਕਲੱਚ, ਨਵੇਂ ਟਾਇਰਾਂ 'ਚ।
ਇਹ 2001 ਮਾਡਲ ਆ ਬਾਈ, ਚੌਖੜਾ ਤਾਜ਼ਾ ਇਹਦਾ।
ਇਹ ਪੰਜਾਬ ਆ, ਪੰਜਾਬ ਕੇ ਹਰਿਆਣਾ?
HR ਬਾਈ, ਹਰਿਆਣਾ ਨੰਬਰ ਆ ਬਾਈ, ਤਾਜ਼ੇ ਆ ਬਾਈ ਚਾਰੇ।
HR ਨਵੇਂ ਟਾਇਰ ਆ ਹਨਾ, ਜਮਾ ਤਾਜ਼ੇ ਟਾਇਰ ਆ ਭਰਾ ਮੇਰੇ, ਤਾਜ਼ੇ ਚਾਰੇ ਆ। ਦੇਖੋ ਇਹਦੇ ਗੁੱਡੀਆਂ ਤੋਂ ਵੀ ਨਾ ਲੱਥਾ ਨਹੀਂ।
ਕੱਲੇ ਮਗਰਿਆੜਾਂ ਦਾ ਪੇਂਟ ਹੋਇਆ ਬਾਈ, ਜਾਂ ਮੂਹਰੋਂ ਮਾੜਾ ਮਾੜਾ ਲਾਈਟਾਂ ਵਾਲਾ ਥਾਂ, ਇੱਥੇ ਪਾਣੀ ਪੂਣੀ ਖੜ ਜਾਂਦਾ ਕਈ ਵਾਰ, ਜਰ ਪੈ ਜਾਂਦਾ ਆ।
ਹਾਂ, ਅੱਛਾ, ਹਾਂ ਹਾਂ ਅੱਛਾ, ਹਾਂ ਇਹ ਤਾਂ ਸ਼ੀਸ਼ੇ ਵਾਂਗੂ ਚਮਕਦਾ ਦੇਖੋ।
ਟੋਟਨੀ ਦਾ ਲਾਲਾ, ਸਾਈਡਾਂ ਦਾ ਲਾਲਾ, ਟੈਂਕੀ ਦਾ ਲਾਲਾ, ਸਾਰਾ ਓਰੀਜਨਲ ਆ ਬਾਈ।
ਚਲੋ ਕੋੜਾਂ ਪੈਂਦੀਆਂ।
ਡਬਲ ਕਲੱਚ ਆ ਗਿਆ ਬਾਈ, ਓਰੀਜਨਲ ਡਬਲ ਚ ਆ ਗਿਆ ਇਹ। ਆ ਚੈੱਕ ਕਰਾਈ ਕਿੱਲੀ ਜੀ ਭੁੱਲਰਾ।
ਅੱਛਾ, ਆ ਡਬਲ ਚ ਹੈ।
ਤੇ ਸਟੀਅਰਿੰਗ ਦਾ ਨਾ ਪਾਵਰ ਵਰਗਾ ਬਾਈ ਇਹ, ਉਂਗਲ ਤੇ ਘੁੱਕਦਾ ਇਹ।
ਹਾਂ, ਸਟੀਅਰਿੰਗ ਦੇਖੋ। ਹਾਂ ਹਾਂ, ਸਟੀਅਰਿੰਗ ਵੀ ਬੜਾ ਘੈਂਟ ਲੱਗਿਆ ਯਾਰ ਹਨਾ ਮਗਰ ਜੇ ਨੂੰ।
ਮੈਂ ਕਿਹਾ ਐਂ ਘੁੱਕਦਾ ਇਹ, ਹੋਰ ਦੱਸ ਜਮਾ ਨਾ ਕੋਈ ਚੱਲ ਆ ਨਾ ਕੁਝ ਹੋਰ।
ਹਾਂ, ਬਾਹਲੀ ਸਿਰਾ ਚੀਜ਼ ਆ ਭਰਾ ਮੇਰੇ।
ਬੈਂਪਰ ਬੰਪਰ ਦਿਖਾ ਪੂਰਾ ਐ ਟੌਪ ਦਾ ਬਾਈ ਸਾਰਾ ਕੁਝ।
ਅੰਦਰੋਂ ਤੁਹਾਨੂੰ ਦਿਖਾਉਣਾ, ਦੇਖੋ ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ।
ਉਰੇ ਲਿਆ ਜਾ
ਕੋਕਾ ਪੀਸ ਹੀ ਆ ਯਾਰ, ਦੇਖੋ ਘੈਂਟ ਟਰੈਕਟਰ ਆ ਪੂਰਾ।
ਤੇ ਰੇਟ ਚੈੱਕ ਕਰਾ ਦੇ ਮਾੜਾ ਜਿਹਾ।
ਰੇਟ ਹੈਗਾ ਇਹ 2001 ਮਾਡਲ ਹੈ ਨਾ, 2,62,000।
ਹਾਂ, ਇੱਕੋ ਰੇਟ ਕਹਾਂਗੇ ਇਹਦਾ ਭੁੱਲਰਾ, ਘਟਾਏ ਹੋਣਾ, ਤੇਰੀ ਵੀਡੀਓ 'ਚ ਵੀ ਨਹੀਂ ਪਹਿਲਾਂ ਬੋਲਿਆ ਹੋਣਾ।
ਹਾਂ ਹਾਂ ਹਾਂ, ਸਹੀ ਗੱਲ ਹੈ।
2,10,000 ਦਾ ਬਾਈ।
2.10 ਦਾ
ਹਾਂ, ਸਿੰਗਲ ਵਿਕੀ ਜਾਂਦੇ ਆ ਇਹ ਨਵੇਂ ਟਾਇਰਾਂ 'ਚ।
ਲੈ ਜਾਓ ਭਰਾ ਮੇਰੇ। ਹਾਂ, ਡਬਲ ਕਲੱਚ ਆ ਭਰਾ ਮੇਰੇ, ਸਿੰਗਲ ਹੀ ਵਿਕੀ ਜਾਂਦੇ ਆ।
ਤੈਨੂੰ ਦੱਸਿਆ ਰੇਟ ਅੱਜ ਉਹੀ ਬੋਲਾਂਗੇ ਜਿਹੜੇ ਕਿਤੋਂ ਮਿਲਣ।
ਸਹੀ ਗੱਲ ਆ।
ਅੱਗੇ ਉਰੇ ਲਿਆ ਜਾ, ਆਸ਼ਾ ਪਾਉਣਾ ਵੀਡੀਓ 'ਚ, ਚੈੱਕ ਕਰਾ ਦੇ।
ਇਹ ਤੋਂ ਬਾਅਦ ਆ ਗਿਆ ਆਸਾ।
95 ਮਾਡਲ ਆ ਭੁੱਲਰਾ ਇਹ, ਫਸਟ ਬਾਲਟੀ ਟਰੈਕਟਰ ਆ ਬਾਈ ਇਹ, ਫਸਟ ਓਨਰ ਆ ਇਹ, ਸੈਕੰਡ ਓਨਰ ਹੁਣ ਆਇਆ ਇੱਥੇ ਆਪਣੇ ਕੋਲੇ।
ਮਗਰੈੜ ਮਗਰੂੜ ਲੱਗਿਆ ਮੂਰਲੇ, ਪੂਰਾ ਘੈਂਟ ਟਰੈਕਟਰ। ਅੱਛਾ, ਇਹ ਅੱਛਾ ਪੰਜਾਬ ਨੰਬਰ ਆ ਭਰਾ ਮੇਰੇ।
ਪੰਜਾਬ ਨੰਬਰ ਆ ਬਠਿੰਡੇ ਦਾ ਇਹ।
ਤੇ ਮਗਰੈੜ ਮਗਰੂੜ ਲੱਗਿਆ ਪੂਰਾ ਸੋਹਣਾ, ਇੰਜਨ ਉਂਜਨ ਕਰੀਏ ਦੇਖ ਲਓ ਸਾਰਾ।
ਮਣਕਾਂ ਹੀ ਆ ਬਾਈ, ਬਾਹ ਕੇ ਲੈ ਜਾ। ਮੂਹਰਲੇ ਰਿੰਬਾਂ ਦੇ ਨਾ ਏਜੰਸੀ ਵਾਲੇ ਸਟਿੱਕਰ ਉਵੇਂ ਜਿੱਕਰ ਪਏ ਆ।
ਹਾਂ,
ਟਰੈਕਟਰ ਬਥੇਰੇ ਖੜੇ ਆ ਮੰਡੀ 'ਚ ਇਹਦੇ ਨਾਲ ਦੇ, ਪਰ ਆਹ ਚੀਜ਼ ਨਹੀਂ ਬਾਈ ਹੋਣੀਗੀ।
ਸਹੀ ਗੱਲ ਆ।
ਸ਼ੋਅ ਪੱਟ ਲਾ, ਸ਼ੋਅ ਦੇ ਅੰਦਰ ਵੀ ਸਟਿੱਕਰ ਪਏ ਆ ਟਰੈਕਟਰ ਦੇ,
ਉਹ ਪੂਰਾ ਉਹੀ ਸਾਫ ਦੀਦਾ ਟਰੈਕਟਰ ਯਾਰ, ਕਿਸੇ ਪਾਸੇ ਤੌਕਾ ਨਹੀਂ ਇਹਦਾ।
ਮਣਕੇ ਵਰਗਾ ਬਾਈ ਜਮਾ। ਹੋਰ ਦੱਸ, ਵੱਡਾ ਖੋਖਾ ਬਾਈ ਨਾਲ ਬੈਟਰੀ ਦਾ।
ਨਵੀਂ ਬੈਟਰੀ ਹੈ ਹਨਾ, ਦੇਖੋ। ਹਾਂ, ਇਹ ਟਾਇਰ ਕਿਹੜੇ?
ਮਗਰਲੇ ਟਾਇਰ ਹੈਗੇ ਟਰੈਕਟਰ ਦੇ ਅੱਧੇ ਵਰਗੇ ਆ ਯਾਰ ਚਾਰੇ, ਇਹ ਗੁੱਡੀ ਐਸੀ ਜੀ ਇਹ ਦਿੱਖ ਘੱਟ ਦਿੰਦੀ ਆ ਇਹ।
ਹਾਂ ਸਹੀ ਗੱਲ ਆ ਨਾ।
ਸੀਟਾਂ ਨਵੀਆਂ ਬਾਈ।
ਸੀਟਾਂ ਸੂਟਾਂ ਲੱਗੀਆਂ, ਪੂਰਾ ਸ਼ੌਂਕੀ ਤੌਰ ਤੇ ਰੱਖਿਆ ਗਏ ਨੇ ਹਨਾ।
ਹਾਂ ਬਾਈ, ਕਮੀ ਕੋਈ ਨਹੀਂ ਬਾਈ, ਗੇੜਾ ਦੇ ਆਵੇ।
ਪੂਰਾ ਘੈਂਟ। ਹਾਂ,
95 ਮਾਡਲ ਆਸ਼ਾ ਕੱਢ ਦੇ ਕੋਈ ਇਹਦੇ ਨਾਲ ਦਾ।
ਸਹੀ ਗੱਲ ਆ। 95 ਮਾਡਲ ਆ ਇਹ, ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰੇ, ਜੇ ਕਿਸੇ ਨੇ ਲਿਜਾਣਾ ਦੀਪ ਕੋਲੇ ਖੜਾ।
95 ਮਾਡਲ ਬਾਈ। ਰੇਟ ਚੈੱਕ ਕਰਾ ਦੇ ਮਾੜਾ ਜਿਹਾ।
ਰਿੰਬਾਂ ਰੁੰਬਾਂ ਕਰਨੀ ਨਾ, ਕਿਸੇ ਪਾਸੇ ਤਿਉਕੜ ਲੱਗਿਆ, ਪੂਰਾ ਸੋਹਣਾ ਯਾਰ।
ਇੱਧਰਲੇ ਨੈਬ ਵੀ ਦਿਖਾ ਦੇ ਯਾਰ, ਕੋਈ ਐ ਥੋੜਾ ਕੋਈ ਇੱਕ ਪਾਸਾ ਦਿਖਾ ਕੇ ਹਟ ਜਾਂਗੇ।
ਹਾਂ
ਚੈੱਕ ਕਰਾ ਰੇਟਰ ਵਿੱਚ।
ਹਾਂ ਹਾਂ, ਦੇਖ ਲਓ, ਪੂਰਾ ਸੋਹਣਾ ਟਰੈਕਟਰ ਆ ਯਾਰ, ਘੈਂਟ ਗੱਲਬਾਤ ਆ। ਆ ਦੇਖੋ, ਸੋਹਣਾ ਟਰੈਕਟਰ ਪੂਰਾ।
ਆ ਮਾੜਾ ਪਿੱਛੇ ਕੀ ਲਿਖਿਆ ਪੜ੍ਹ ਕੇ ਵੀ ਸੁਣਾ ਦੇ ਮਾੜਾ ਜਿਹਾ।
ਹਾਂ, ਜੱਟ ਤੇ ਝੋਟਾ ਨਹੀਂ ਰਾਹ ਛੱਡਦੇ, ਜੱਟ ਤੇ ਝੋਟਾ ਕਹਿੰਦਾ ਰਾਹ ਨਹੀਂ ਛੱਡਦੇ।
ਨਾ ਛੱਡਦੇ ਵੀ ਨਹੀਂ ਬਾਈ ਇਹ, ਨਾ ਇਹ ਨਹੀਂ ਛੱਡਦੇ। ਉਰੇ ਲਿਆ ਜਾ।
ਹਾਂ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ ਤੇ 95 ਮਾਡਲ ਹੈ, 1,38,000 ਡਿਮਾਂਡ ਆ, ਕਿੰਨੇ ਦਾ ਦੇ ਦਾਂਗੇ?
ਇਹਦਾ ਵੀ ਇੱਕੋ ਹੀ ਰੇਟ ਕਹਾਂਗੇ ਭੁੱਲਰਾ, ਨਾ ਘੱਟ ਨਾ ਵੱਧ, 20,000 ਦਾ ਰੇਟਰ ਦੇ ਦਾਂਗੇ, ਕੋਈ ਕੁਛ ਕਹੀ ਚੱਲੇ।
ਹਾਂ,
1 ਲੱਖ ਦੇ 20,000।
1,20,000 ਦਾ ਪੂਰਾ ਘੈਂਟ ਟਰੈਕਟਰ ਆ ਯਾਰ ਹਨਾ।
ਹਾਂ ਹਾਂ, ਤੇ ਅੱਗੇ ਦਿਖਾ ਦੇ ਆਹ 35 ਵਾਲਾ ਵੀ ਪਾ ਦੇ ਯਾਰ।
ਤੇ ਆਪਣਾ 35 ਵਾਲਾ ਪਾ ਦੇ। ਹਾਂ, ਇਹ 98 ਮਾਡਲ ਆ, ਬਾਹਰ ਪੰਪ।
ਇਹ ਆ 98 ਮਾਡਲ, ਬਾਹਰ ਪੰਪ ਆ, ਆਸ਼ੇ ਦੇ ਮੁੱਲ ਦਾ ਹੀ ਦੇਵਾਂਗੇ।
ਅੱਛਾ,
ਇਹਦੇ ਟਾਇਰ ਮਗਰ ਲੈ ਗਿਆ 60 65 ਪੈਸੇ, ਇੱਥੇ ਹੀ ਕੱਢਦਾ ਕੱਪੜਿਆਂ ਦਾ ਲਵੇੜ ਕੋਈ ਨਹੀਂ।
ਹਾਂ
ਮਗਰਲੇ ਟਾਇਰ ਹੈਗੇ ਦੇਸੀ ਬਾਈ ਇੱਕ ਸਾਈਡ ਤੇ।
ਹਾਂ ਹਾਂ,
ਜਦੋਂ ਹੁਣ ਨਹੀਂ ਪਾਟੇ ਪਾਟੂਗੀ, 10 ਸਾਲ ਹੋ ਗਏ ਪਾਇਆ ਨੂੰ।
ਸਹੀ ਗੱਲ ਆ।
ਗੇਅਰ ਇੰਜਨ ਦਾ ਬਾਈ ਪੂਰਾ ਚੰਗਾ, ਸ਼ੋਅ ਦੀ ਟੱਚਿੰਗ ਮਾੜੀ ਮੋਟੀ ਰੇਟਰ ਦੀ ਹੋਈ ਆ।
ਹਾਂ, 98 ਮਾਡਲ ਆ, 1,35,000 ਡਿਮਾਂਡ ਹੈ ਨਾ।
1,35,000 ਹੋਊਗੀ ਡਿਮਾਂਡ, ਟਰੈਕਟਰ ਦੇ ਦਾਂਗੇ ਬਾਈ 1.25 ਲੱਖ ਦਾ।
ਹਾਂ, 1.25 ਲੱਖ ਦਾ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਬਾਈ, ਜਿਹੜਾ ਵੀਡੀਓ ਦੇਖ ਕੇ ਆਊ ਆਪਣੀ।
ਠੀਕ ਹੈ। ਹਾਂ,
ਭੁੱਲਰ ਦੀ ਵੀਡੀਓ ਦਾ ਸਕਰੀਨਸ਼ਾਟ ਲਿਆ ਵੀ ਟਰੈਕਟਰ ਦੇ ਦਾਂਗੇ ਯਾਰ, ਜਿੰਨੇ ਵੀ ਦਿਖਾਏ ਆਪਾਂ ਵੀਡੀਓ 'ਚ।
ਠੀਕ ਹੈ, ਠੀਕ ਹੈ। ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂ ਇਹਦੇ ਹਨਾ।
ਸਾਰਾ ਕੁਝ ਨਾਲ, ਛਤਰੀ ਨਵੀਂ ਆ ਬਾਈ।
ਤੇ ਆਪਣਾ ਨੰਬਰ?
9478749391।
ਹਾਂ, ਆਹ ਬਾਈ ਦਾ ਨੰਬਰ ਹੈ।
ਠੀਕ ਆ ਬਾਈ, ਟਰੈਕਟਰਾਂ ਦੇ ਰੇਟ ਹੀ ਉਹ ਬੋਲੇ ਆ, ਸਾਂਭ ਲਓ ਮੌਕਾ ਜੇ ਕੋਈ ਹੈਗਾ ਤਾਂ।
ਸਹੀ ਗੱਲ ਹੈ। ਹਾਂ,
ਵੀਡੀਓ ਸ਼ੇਅਰ ਕਰ ਦਿਓ ਬਾਈ ਵੱਧ ਤੋਂ ਵੱਧ।
ਤੇ ਆਹ ਬਾਈ ਦਾ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਜਾਂਦਾ, ਤੇ ਬਾਈ ਨੂੰ ਫੋਨ ਕਰ ਲਿਓ। ਤੇ ਟਰੈਕਟਰ ਬਾਈ ਕੋਲੇ ਪੂਰੇ ਘੈਂਟ ਘੈਂਟ ਹੁੰਦੇ ਆ ਭਰਾ ਮੇਰੇ। ਵੀਡੀਓ ਦੱਬ ਕੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਭਰਾ, ਧੰਨਵਾਦ।